ਹਾਂਜੀ ਹਾਂਜੀ।
ਪਛਾਣਿਆ?
ਪਛਾਣਿਆ ਨਹੀਂ ਜੀ, ਹਜੇ ਪਛਾਣ ਆ ਨਹੀਂ ਰਹੀ ਵੀ ਕੌਣ ਬੋਲ ਰਹੇ ਹੋ।
canada ਸਰੀ ਤੋਂ।
ਸਰੀ ਤੋਂ? ਸਾਡਾ ਤਾਂ ਸਾਰਾ ਪਿੰਡ ਸਰੀ ਦੇ ਵਿੱਚ ਹੈ, ਸਾਰੇ ਰਿਸ਼ਤੇਦਾਰ ਸਰੀ 'ਚ ਆ ਹੁਣ।
ਸਾਰਾ ਪਿੰਡ ਤੋਂ ਹੈਗਾ ਵੀ, ਸਾਰਾ ਪਿੰਡ ਥੋੜਾ ਫੋਨ ਕਰਦਾ ਹੁੰਦਾ। ਕਰਦੇ ਤਾਂ ਉਹੀ ਹੁੰਦੇ ਜਿਹੜੇ ਆਪਣੇ ਹੁੰਦੇ।
ਕਰਦੇ ਤਾਂ ਉਹੀ ਹੁੰਦੇ ਜਿਹੜੇ ਆਪਣੇ ਹੁੰਦੇ।
ਆਪਣੇ ਹੁੰਦੇ ਹੁਣ ਮੈਨੂੰ ਮੈਨੂੰ ਹੁਣ ਪਛਾਣ ਨਹੀਂ ਨਾ ਆ ਰਹੀ ਵੀ ਤੁਸੀਂ ਕੌਣ ਬੋਲ ਰਹੇ ਹੋ।
ਮੈਂ ਅੱਜ ਤੇਰੇ ਕੋਲੋਂ ਸਰਪ੍ਰਾਈਜ਼ ਲੈਣਾ, ਅੱਜ ਵੇਖਣਾ ਚਾਹਨਾ ਮੇਰਾ ਭਰਾ ਮੈਨੂੰ ਪਛਾਣਦਾ ਵੀ ਹੈ ਕਿ ਨਹੀਂ।
ਪਛਾਣਦਾ ਯਾਰ ਕੌਣ ਹੋਇਆ, ਮੈਂ ਹੁਣ ਕੀ ਕਵਾਂ ਹੈਂ? ਮੈਨੂੰ ਕਿਹੜੇ ਅੱਜ ਕੱਲ੍ਹ ਕਿੱਥੇ ਫੋਨ ਅੱਜ ਕੱਲ੍ਹ ਕਿੱਥੇ ਫੋਨ ਕਰਦੇ ਆ ਕੈਨੇਡਾ?
ਕਹਿਣਾ ਕੀ? canada ਸਰੀ 'ਚ।
ਕੈਨੇਡਾ ਵਾਲੇ ਫੋਨ ਕਿੱਥੇ ਕਰਦੇ? ਨੰਬਰ ਤਾਂ ਪਰ ਕੈਨੇਡਾ ਵਾਲਾ ਲੱਗ ਨਹੀਂ ਰਿਹਾ, ਨੰਬਰ ਤਾਂ ਯਾਰ ਕਿਸੇ ਹੋਰ ਕੰਟਰੀ ਦਾ ਲੱਗ ਰਿਹਾ।
ਹੈਂ?
ਨੰਬਰ ਤਾਂ ਕੋਈ ਹੋਰ, ਪਤਾ ਨਹੀਂ ਕਿਹੜੀ ਦਾ, ਪਲੱਸ ਪੈਂਤੀ ਕੁਛ ਸਮਥਿੰਗ ਇੱਦਾਂ ਲੱਗ ਇਹਦੇ 'ਤੇ ਆਈ ਜਾਂਦਾ।
ਕਿਹੜੀ ਕੰਟਰੀ ਦਾ?
ਹੈਂ, ਦੇਖਿਓ ਕੱਟ ਕੇ ਨਾ ਜੀ, ਜਦੋਂ ਕਿਹਾ ਵੀ ਪਲੱਸ ਪੈਂਤੀ ਆ ਗਿਆ, ਠੱਗਾਂ ਦਾ ਤੁਸੀਂ ਹਿਸਾਬ ਲਾ ਲਓ, ਇਹੋ ਜਿਹੇ ਠੱਗ ਨੇ, ਇਹੋ ਜਿਹੀਆਂ ਠੱਗੀਆਂ ਬੁੱਧੂ ਬਣਾਉਣ 'ਤੇ ਲੱਗੇ ਹੋਏ ਨੇ। ਅਤੇ ਤੁਹਾਨੂੰ ਵੀ ਕਾਲ ਆਈ ਹੋਊਗੀ ਅਤੇ ਇਹੋ ਜਿਹਿਆਂ ਤੋਂ ਬਚ ਕੇ ਰਿਹਾ ਕਰੋ।